ਅੱਜ ਦੀ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਲਾਈਫ ਸਟਾਈਲ ਦਾ ਇਹੋ ਜਿਹਾ ਬਣ ਗਿਆ ਆਪਣਾ ਵੀ ਜਿਹਨੂੰ ਦੇਖੋ ਉਹ ਕੋਈ ਤੇਜ਼ਾਬ ਦਾ ਮਰੀਜ਼ ਹੈ, ਕੋਈ ਗੈਸ ਦਾ ਮਰੀਜ਼ ਹੈ ਅਤੇ ਜਾਂ ਫਿਰ ਉਹਦਾ BP ਵੱਧਦਾ ਘਟਦਾ। BP ਜਿਹੜਾ ਵਧਣਾ ਘਟਣਾ, ਇਹ ਬਹੁਤ ਹੱਦ ਤੱਕ ਆਪਣੀਆਂ ਆਦਤਾਂ ਦੇ ਨਾਲ ਜੁੜਿਆ ਹੋਇਆ। ਇਹਨੂੰ ਆਪਾਂ ਕੰਟਰੋਲ ਕਿਵੇਂ ਕਰਨਾ, ਇਹਦੇ ਕੀ ਨੁਕਸਾਨ ਹੈ, ਕਿਹੜੀਆਂ ਕਿਹੜੀਆਂ ਚੀਜ਼ਾਂ ਕਰਕੇ BP ਵੱਧਦਾ ਅਤੇ ਕੁਝ ਕੁ ਘਰੇਲੂ ਨੁਸਖੇ ਜਿਹੜੇ ਆਪਾਂ ਐਂਡ 'ਤੇ ਦੱਸਾਂਗੇ ਵੀਡੀਓ ਦੇ ਵਿੱਚ, ਉਹ ਇਹਨੂੰ ਕਿਵੇਂ ਠੀਕ ਰੱਖਣ ਦੇ ਵਿੱਚ ਮਦਦਗਾਰ ਹੈ। ਵੀਡੀਓ ਨੂੰ ਜ਼ਰੂਰ ਐਂਡ ਤੱਕ ਸੁਣਿਓ, ਬਹੁਤ ਹੀ ਵਧੀਆ ਜਾਣਕਾਰੀ ਮਿਲੇਗੀ ਤੁਹਾਨੂੰ। ਆਪਾਂ ਗੱਲ ਕਰਦੇ ਹਾਂ ਵੀ ਜਿਹੜਾ BP high ਹੋਣਾ ਅਤੇ ਲੋ ਹੋਣਾ। ਹਾਈ BP ਵੀ ਨੁਕਸਾਨਦਾਇਕ ਹੈ ਅਤੇ ਲੋ ਤਾਂ ਹੋਣਾ ਹੀ ਹੋਣਾ, ਪਰ ਜ਼ਿਆਦਾਤਰ ਅੱਜ ਕੱਲ੍ਹ ਬਲੱਡ ਪ੍ਰੈਸ਼ਰ ਜਿਹੜਾ ਹਾਈ ਮਿਲਦਾ, ਕਿਉਂਕਿ ਜਿਹੜੀ ਆਪਣੀ ਤਣਾਅ ਭਰੀ ਜ਼ਿੰਦਗੀ ਹੈ, ਟੈਨਸ਼ਨਾਂ ਕੰਮਾਂ ਕਾਰਾਂ ਦੀਆਂ, ਬੱਚਿਆਂ ਦੀਆਂ, ਹੋਰ ਵੀ ਮਤਲਬ ਇੱਧਰੋਂ ਉੱਧਰੋਂ ਸਮੱਸਿਆਵਾਂ ਆਪਾਂ ਨੂੰ ਆ ਘੇਰਦੀਆਂ, ਜਿਹਦੇ ਕਰਕੇ ਆਪਣਾ ਜਿਹੜਾ BP ਹੈ ਜ਼ਿਆਦਾਤਰ ਤਾਂ ਹਾਈ ਰਹਿੰਦਾ ਅਤੇ ਕਿਤੇ ਕਦੇ ਇਹ ਲੋ ਵੀ ਹੋ ਜਾਂਦਾ। ਵੈਸੇ 80 120 ਜਿਹੜਾ ਹੈਗਾ ਸਹੀ ਮੰਨਿਆ ਜਾਂਦਾ, ਪਰ ਇਹਨੂੰ ਸਹੀ ਰੱਖਣ ਦੇ ਲਈ ਕਾਫੀ ਆਪਣੀਆਂ ਜਿਹੜੀਆਂ ਆਦਤਾਂ ਵੀ ਜਿਹੜੀਆਂ ਹੈਗੀਆਂ ਬਦਲਣੀਆਂ ਪੈਂਦੀਆਂ। ਅਤੇ BP ਜਿਹੜਾ ਹਾਈ ਰਹਿੰਦਾ ਉਹਦੇ ਵਿੱਚ ਸਿਰਫ ਅਤੇ ਸਿਰਫ ਇਕੱਲਾ ਨਮਕ ਦਾ ਹੀ ਨਹੀਂ ਯੋਗਦਾਨ, ਸਾਡੀਆਂ ਰੋਜ਼ਾਨਾ ਦੀਆਂ ਜਿਹੜੀਆਂ ਆਦਤਾਂ ਉਹ ਵੀ ਬਲੱਡ ਪ੍ਰੈਸ਼ਰ ਨੂੰ ਵਧਾਉਂਦੀਆਂ। ਆਓ ਆਪਾਂ ਗੱਲ ਕਰਦੇ ਹਾਂ ਡਿਟੇਲ ਦੇ ਵਿੱਚ। ਜੇ ਗੱਲ ਕੀਤੀ ਜਾਵੇ ਦੁਨੀਆ ਭਰ ਦੇ ਵਿੱਚ ਦਿਲ ਦੀਆਂ ਬਿਮਾਰੀਆਂ ਦੀ ਵਜ੍ਹਾ ਦੇ ਨਾਲ ਮੌਤਾਂ ਜਿਹੜੀਆਂ ਹੋ ਰਹੀਆਂ, ਹਾਰਟ ਡਿਸੀਜ਼ ਲਈ ਹਾਈ ਬਲੱਡ ਪ੍ਰੈਸ਼ਰ ਜਾਂ ਹਾਈਪਰਟੈਂਸ਼ਨ ਜ਼ਿੰਮੇਵਾਰ ਮੰਨਿਆ ਜਾਂਦਾ ਅਤੇ ਹਾਈ ਬਲੱਡ ਪ੍ਰੈਸ਼ਰ ਨੂੰ Silent Killer ਦੇ ਤੌਰ 'ਤੇ ਵੀ ਜਾਣਿਆ ਜਾਂਦਾ, ਜਿਸ ਨਾਲ ਅਚਾਨਕ HEART FAILURE, HEART ATTACK ਅਤੇ ਹਾਰਟ ਰਿਲੇਟਡ ਮੌਤ ਦਾ ਖਤਰਾ ਜਿਹੜਾ ਵੱਧ ਜਾਂਦਾ। ਇਹ ਆਪਾਂ ਵਹਿਮ ਪਲਿਆ ਹੋਇਆ ਵੀ ਨਮਕ ਦੇ ਨਾਲ ਹੀ ਸਿਰਫ ਆਪਣਾ ਜਿਹੜਾ BP ਵੱਧਦਾ, ਪਰੰਤੂ ਕੁਝ ਆਪਣੀਆਂ ਆਦਤਾਂ ਵੀ ਬਲੱਡ ਪ੍ਰੈਸ਼ਰ ਨੂੰ ਵਧਾਉਣ ਦਾ ਕੰਮ ਕਰਦੀਆਂ। ਹਾਈਪਰਟੈਂਸ਼ਨ ਜਾਂ ਹਾਈ ਬਲੱਡ ਪ੍ਰੈਸ਼ਰ ਇੱਕ ਖਤਰਨਾਕ ਸਥਿਤੀ ਹੁੰਦੀ ਹੈ। ਇਹ ਉਦੋਂ ਹੁੰਦਾ ਜਦੋਂ ਧਮਨੀਆਂ ਵਿੱਚ ਖੂਨ ਦਾ ਜਿਹੜਾ ਦਬਾਅ ਵੱਧ ਜਾਂਦਾ, ਜਿਸ ਨਾਲ ਹਾਰਟ ਨੂੰ ਸਧਾਰਨ ਗਤੀ ਤੋਂ ਜ਼ਿਆਦਾ ਕੰਮ ਕਰਨਾ ਪੈਂਦਾ। ਇਸ ਨੂੰ ਹਾਈ ਬਲੱਡ ਪ੍ਰੈਸ਼ਰ ਦਾ ਨਾਂ ਦਿੱਤਾ ਜਾਂਦਾ। ਹੁਣ ਜਿਹੜੀਆਂ ਆਦਤਾਂ ਇਹਦੇ ਵਿੱਚ ਕਿਹੜੀਆਂ ਕਿਹੜੀਆਂ ਜਿਹੜੀਆਂ ਆਪਾਂ ਨੂੰ ਛੱਡਣੀਆਂ ਚਾਹੀਦੀਆਂ ਅਤੇ ਆਪਾਂ ਗਲਤ ਆਦਤਾਂ ਅਪਣਾਈ ਬੈਠੇ ਹਾਂ। ਇੱਕ ਤਾਂ ਹੈ ਪ੍ਰੋਸੈਸਡ ਅਤੇ ਪੈਕਡ ਫੂਡ ਆਈਟਮ, ਜਿਹੜੀ ਆਮ ਹੀ ਅੱਜ ਕੱਲ੍ਹ ਆਪਣੀ ਲਾਈਫ ਦੀ ਜਿਹੜੀ ਹੈਗੀ ਹੈ, ਇੰਨੇ ਰੁਝੇਵੇਂ ਆਪਣੇ ਕੋਲ ਅੱਜ ਕੱਲ੍ਹ ਟਾਈਮ ਨਹੀਂ ਖਾਣਾ ਖਾਣ ਦਾ ਵੀ, ਬਣਾਉਣ ਦਾ ਤਾਂ ਕਿੱਥੋਂ ਹੁਣ, ਅਤੇ ਆਪਾਂ ਜਿਹੜਾ ਹੈਗਾ ਫਾਸਟ ਫੂਡ ਬਾਹਰੋਂ ਜਾਂ ਪੈਕਡ ਫੂਡ ਆਪਾਂ ਵੱਧ ਵਰਤਦੇ ਆ ਰਹੇ ਹਾਂ। ਪ੍ਰੋਸੈਸਡ ਅਤੇ packed food item high BP ਦੀ ਸਮੱਸਿਆ ਦਾ ਇੱਕ ਵੱਡਾ ਕਾਰਨ ਹੈ, ਕਿਉਂਕਿ ਇਹਨਾਂ ਫੂਡ ਦੇ ਵਿੱਚ ਸੋਡੀਅਮ ਦੀ ਮਾਤਰਾ ਵੱਧ ਹੁੰਦੀ, ਜਿਸ ਨਾਲ ਵਿਅਕਤੀ ਦਾ ਜਿਹੜਾ BP ਵੱਧ ਸਕਦਾ। ਇਹਨਾਂ ਵਿੱਚ ਅਨਹੈਲਦੀ ਫੈਟਸ ਵੀ ਹੁੰਦੀਆਂ ਅਤੇ ਕੁਝ ਇਹਦੇ ਵਿੱਚ ਕੈਮੀਕਲ ਰਸਾਇਣ ਮੌਜੂਦ ਹੁੰਦੇ ਆ ਜਿਹੜੇ ਹਾਈ ਬਲੱਡ ਪ੍ਰੈਸ਼ਰ ਦੀ ਸਮੱਸਿਆ ਨੂੰ ਵਧਾ ਸਕਦੇ ਆ। ਸ਼ਰਾਬ ਨੂੰ ਆਪਣੇ ਪੰਜਾਬੀ ਤਾਂ ਨਸ਼ਾ ਵੀ ਨਹੀਂ ਮੰਨਦੇ, ਪਰ ਕਿਤੇ ਨਾ ਕਿਤੇ ਸ਼ਰਾਬ ਦਾ ਸੇਵਨ ਜਿਹੜਾ ਉਹ ਵੀ ਕਈ ਤਰ੍ਹਾਂ ਦੇ ਨੁਕਸਾਨ ਪਹੁੰਚਾਉਂਦਾ। ਜੇ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਇਹ ਔਰਤਾਂ ਦੇ ਵਿੱਚ ਵੀ ਦਾਰੂ ਦਾ, ਸ਼ਰਾਬ ਦਾ ਸੇਵਨ ਕਰਨਾ ਜਿਹੜਾ ਇੱਕ ਸਟੇਟਸ ਜਿਹਾ ਬਣਦਾ ਜਾ ਰਿਹਾ। ਹਾਈ BP ਦਾ ਜਿਹੜਾ ਮਰੀਜ਼ ਹੈ ਉਹਨੂੰ ਸ਼ਰਾਬ ਤੋਂ ਜਿਹੜਾ ਹੈਗਾ ਬਚਣਾ ਚਾਹੀਦਾ, ਸ਼ਰਾਬ ਦਾ ਉਹਨੂੰ ਸੇਵਨ ਨਹੀਂ ਕਰਨਾ ਚਾਹੀਦਾ। ਅਜਿਹਾ ਇਸ ਲਈ ਕਿਉਂਕਿ ਸ਼ਰਾਬ ਪੀਣ ਨਾਲ ਹਾਈ ਬਲੱਡ ਪ੍ਰੈਸ਼ਰ ਦੀ ਸਮੱਸਿਆ ਜਿਹੜੀ ਵੱਧ ਸਕਦੀ ਹੈ। ਸ਼ਰਾਬ ਪੀਣ ਨਾਲ ਜਿਹੜੀਆਂ ਖੂਨ ਦੀਆਂ ਕੋਸ਼ਿਕਾਵਾਂ ਹੁੰਦੀਆਂ ਸੁੰਗੜ ਜਾਂਦੀਆਂ, ਜਿਸ ਨਾਲ ਹਾਰਟ ਨੂੰ ਖੂਨ ਪਹੁੰਚਾਉਣ ਵਿੱਚ ਬਹੁਤ ਮਿਹਨਤ ਲੱਗਦੀ ਹਾਰਟ ਦੀ। ਓਬੈਸਿਟੀ, ਮੋਟਾਪਾ, ਜੇ ਦੇਖਿਆ ਜਾਵੇ ਤਾਂ 100 ਬਿਮਾਰੀਆਂ ਦੀ ਮਾਂ ਇਹ।
ਵੈਸੇ ਇਹ ਗੱਲ ਹੈ ਵੀ ਬੜੀ ਅਟਪਟੀ ਲੱਗਦੀ ਵੀ ਆਪਣਾ ਜਿਹੜਾ ਮੋਟਾਪਾ ਹੈ, ਉਹਨੂੰ ਵਧਾਉਣ ਦੇ ਵਿੱਚ ਆਪ ਹੀ ਆਪਾਂ ਜ਼ਿੰਮੇਵਾਰ ਹੁੰਦੇ ਹਾਂ। ਦੇਖੋ, ਜੋ ਕੁਝ ਆਪਾਂ ਇਨਟੇਕ ਕਰਨਾ ਖਾਣਾ, ਉਹ ਆਪਾਂ ਆਪਣੇ ਹੱਥਾਂ ਦੇ ਨਾਲ ਆਪਣੇ ਮੂੰਹ ਦੇ ਰਸਤੇ ਜਾਣਾ। ਅਤੇ ਜੇ ਥੋੜ੍ਹਾ ਜਿਹਾ ਆਪਾਂ ਇੱਥੇ ਅਵੇਅਰ ਹੋ ਜਾਈਏ ਖਾਣ ਪੀਣ ਤੋਂ, ਖਾਸ ਕਰਕੇ ਸ਼ੂਗਰ ਅਤੇ ਕਾਰਬ ਦੀ ਜਿਹੜੀ ਆਪਾਂ ਮਿਕਦਾਰ ਘਟਾ ਦਈਏ ਖਾਣੇ ਦੇ ਵਿੱਚ, ਜਿਹੜੀ ਮੋਟਾਪੇ ਦੀ ਸਮੱਸਿਆ ਘੱਟ ਜਾਂਦੀ ਹੈ। ਓਵਰ ਈਟਿੰਗ ਅਤੇ ਸੁਸਤ ਲਾਈਫ ਸਟਾਈਲ ਅਕਸਰ ਮੋਟਾਪੇ ਦੀ ਸਮੱਸਿਆ ਪੈਦਾ ਕਰਦੇ ਆ। ਸਰੀਰ ਦਾ ਬਹੁਤ ਜ਼ਿਆਦਾ ਭਾਰ ਵਧਣਾ, ਯਾਨੀ ਜ਼ਿਆਦਾ ਮੋਟਾਪਾ, ਹਾਰਟ 'ਤੇ, ਦਿਲ 'ਤੇ ਦਬਾਅ ਪਾ ਕੇ ਹਾਈ ਬਲੱਡ ਪ੍ਰੈਸ਼ਰ ਦੀ ਸਮੱਸਿਆ ਦਾ ਕਾਰਨ ਬਣ ਸਕਦਾ। ਇੰਨਾ ਹੀ ਨਹੀਂ, ਮੋਟਾਪਾ ਜਿਹੜਾ ਹਾਈਪਰਟੈਂਸ਼ਨ ਸਣੇ ਕਈ ਬਿਮਾਰੀਆਂ ਦੇ ਹੋਣ ਦੀ ਸਭ ਤੋਂ ਵੱਡੀ ਸਮੱਸਿਆ ਹੈ। ਦਰਅਸਲ ਮੋਟਾਪੇ ਕਾਰਨ ਹਾਈ BP ਦੀ ਸਮੱਸਿਆ ਹੁੰਦੀ, ਜਿਸ ਦਾ ਨਰਵਸ ਸਿਸਟਮ 'ਤੇ ਵੀ ਅਸਰ ਪੈਂਦਾ ਹੈ ਅਤੇ ਨਾਲ ਦੀ ਨਾਲ ਜਿਹੜੇ ਇਹਦਾ ਕਿਡਨੀ 'ਤੇ ਵੀ ਅਸਰ ਦੇਖਣ ਨੂੰ ਮਿਲਦਾ। ਓਵਰਆਲ ਜਿਹੜਾ ਹੈਗਾ ਆਪਣਾ ਮੋਟਾਪਾ, ਓਬੈਸਿਟੀ, ਇਹ ਇੱਕ ਤਰ੍ਹਾਂ ਹੀ ਲਾ ਲਓ ਵੀ ਆਪਾਂ ਬੋਝ ਢੋ ਰਹੇ ਹਾਂ। ਸਰੀਰ ਦੇ ਅੰਗ ਅੰਗ 'ਤੇ ਇਹਦਾ ਅਸਰ ਪੈਂਦਾ, ਬੈਡ ਇਫੈਕਟ ਪੈਂਦਾ, ਖਾਸ ਕਰਕੇ ਜੁਆਇੰਟਸ 'ਤੇ। ਜੁਆਇੰਟਸ ਵੀ ਜਿਹੜੇ ਗੋਡਿਆਂ ਦੇ ਜੋੜ ਹੁੰਦੇ, ਉਹਨਾਂ 'ਤੇ ਤਾਂ ਬਹੁਤ ਹੀ ਇਹਦਾ ਬੁਰਾ ਅਸਰ ਪੈਂਦਾ। ਤਣਾਅ ਜਿਹੜੀ ਲੈਣ ਦੀ ਆਦਤ, ਆਪਣੀ ਸਟਰੈਸ ਲੈਣ ਦੀ ਆਦਤ, ਇਹ ਵੀ ਹਾਈ ਬਲੱਡ ਪ੍ਰੈਸ਼ਰ ਦੀ ਇੱਕ ਸਮੱਸਿਆ ਦਾ ਕਾਰਨ ਬਣਦੀ ਹੈ। ਜਿਵੇਂ ਕਿ ਆਪਾਂ ਜ਼ਿਕਰ ਕੀਤਾ ਵੀ ਅੱਜ ਦੀ ਲਾਈਫ ਸਟਾਈਲ ਇੰਨੀ ਜਿਹੜੀ ਆਪਣੀ ਭੱਜ ਦੌੜ ਦੀ ਜ਼ਿੰਦਗੀ ਹੈਗੀ, ਉਹਦੇ ਵਿੱਚ ਤਣਾਅ ਅਕਸਰ ਹੋ ਜਾਂਦਾ। ਦਰਅਸਲ ਤਣਾਅ ਵਿੱਚ ਹੋਣ 'ਤੇ ਸਰੀਰ ਐਡਰੇਨਾਈਲ ਨੂੰ ਛੱਡਦਾ, ਜਿਸ ਨਾਲ ਦਿਲ ਦੀ ਧੜਕਣ ਤੇਜ਼ ਅਤੇ BP ਵੱਧ ਜਾਂਦਾ, ਜਿਸ ਨਾਲ ਦਿਲ ਦੇ ਦੌਰੇ ਦਾ ਖਤਰਾ ਵੱਧ ਸਕਦਾ। ਨਸ਼ਿਆਂ ਦੇ ਵਿੱਚ ਬਾਕੀ ਨਸ਼ਿਆਂ ਦੇ ਵਾਂਗ ਹੀ ਸਿਗਰਟ ਨੋਸ਼ੀ, ਸਮੋਕਿੰਗ, ਇਹ ਵੀ ਹਾਈ ਬਲੱਡ ਪ੍ਰੈਸ਼ਰ ਦੀ ਸਮੱਸਿਆ ਦਾ ਇੱਕ ਕਾਰਨ ਬਣਦੀ ਹੈ। ਸਿਗਰਟ ਨੋਸ਼ੀ BP ਨੂੰ ਅਸਥਾਈ ਤੌਰ 'ਤੇ ਵਧਾ ਸਕਦੀ ਹੈ। ਇਹ ਕਈ ਵਾਰ ਲੁਕੇ ਹੋਏ ਬਲੱਡ ਪ੍ਰੈਸ਼ਰ ਲਈ ਵੀ ਜ਼ਿੰਮੇਵਾਰ ਹੋ ਸਕਦੀ ਹੈ। ਇਹਦਾ ਜਿਹੜਾ ਇਲਾਜ ਹੈ, ਇਹਨਾਂ ਚੀਜ਼ਾਂ ਦੇ ਵਿੱਚ ਹੀ ਪਿਆ। ਨਸ਼ਾ ਕਿਸੇ ਵੀ ਕਿਸਮ ਦਾ ਨਾ ਕਰੋ। ਸਟਰੈਸ ਲੈਣ ਦੀ ਜਿਹੜੀ ਆਦਤ ਹੈ, ਜਾਂ ਤੁਸੀਂ ਇਹਦੇ ਸਟਰੈਸ ਲੈਣ ਦੇ ਜਿਹੜੇ ਤੁਸੀਂ ਇੰਨੇ ਆਦੀ ਹੋ ਗਏ ਹੋ, ਤੁਸੀਂ ਇਹਨੂੰ ਛੱਡੋ, ਕਿਉਂਕਿ ਦੁਨੀਆ ਦੇ ਵਿੱਚ ਹਰ ਮੁਸ਼ਕਲ ਦਾ ਹੱਲ ਹੈ। ਜੇ ਕੋਈ ਸਰੀਰ ਨੂੰ ਕੋਈ ਪ੍ਰੋਬਲਮ ਹੈ, ਬਿਮਾਰੀ ਹੈ, ਤਾਂ ਜਿਵੇਂ ਕਹਿੰਦੇ ਵੀ ਜੇਕਰ ਬਿਮਾਰੀ ਲੱਗ ਸਕਦੀ ਹੈ ਤਾਂ ਠੀਕ ਵੀ ਹੋ ਸਕਦੀ ਹੈ। ਹਰ ਦਿਨ ਆਪਣੇ ਦਿਮਾਗ ਦੇ ਵਿੱਚ 90,000 ਦੇ ਲਗਭਗ ਆਪਣੇ ਵਿਚਾਰ ਜਿਹੜੇ ਦਿਮਾਗ ਦੇ ਵਿੱਚ ਆਉਂਦੇ ਰਹਿੰਦੇ ਆ, ਉਹ ਨੈਗੇਟਿਵ ਵੀ ਹੋ ਸਕਦੇ, ਪੋਜ਼ੀਟਿਵ ਵੀ ਹੋ ਸਕਦੇ ਆ। ਇਹ ਆਪਣੇ 'ਤੇ ਡਿਪੈਂਡ ਕਰਦਾ ਵੀ ਆਪਾਂ ਉਹਨਾਂ ਦੇ ਵਿੱਚ ਪੋਜ਼ੀਟਿਵ ਵਿਚਾਰ ਲੈਣੇ ਕਿ ਨਹੀਂ। ਦੂਸਰਾ, ਆਪਣੇ ਧਰਮ ਦੇ ਨਾਲ ਜੁੜੋ। ਧਰਮ ਆਪ ਨੂੰ ਸੇਧ ਦਿੰਦਾ, ਪੋਜ਼ੀਟਿਵ ਰੱਖਦਾ। ਚੰਗੀਆਂ ਕਹਾਣੀਆਂ, ਚੰਗੀਆਂ ਬੁੱਕਸ, ਚੰਗੀਆਂ ਫਿਲਮਾਂ ਵਗੈਰਾ ਦੇਖੋ, ਮੂਵੀ ਦੇਖੋ, ਜਿਹਦੇ ਰਾਹੀਂ ਤੁਹਾਨੂੰ ਸਟਰੈਸ ਤੋਂ ਦੂਰ ਰਹਿਣ ਦੀ ਆਦਤ ਪਵੇ। ਸਵੇਰ ਦੀ ਸੈਰ, ਨੇਚਰ ਦੇ ਨਾਲ ਜੁੜੋ। ਜੇ ਕੋਈ ਹਲਕੀ ਫੁਲਕੀ ਐਕਸਰਸਾਈਜ਼ ਕਸਰਤ ਕਰ ਸਕਦੇ ਹੋ, ਉਹ ਕਰੋ। ਮੋਟਾਪਾ ਘਟਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਕਹਿੰਦੇ ਵੀ ਜੀਭ ਨੇ ਸਿਰਫ ਸਵਾਦ ਦੇਖਣਾ, ਉਹਨੇ ਖਾਣੇ ਨੂੰ ਹਜ਼ਮ ਨਹੀਂ ਕਰਨਾ, ਹਜ਼ਮ ਕਰਨਾ ਪੇਟ ਨੇ। ਜੇਕਰ ਖਾਣਾ ਪ੍ਰੋਪਰ ਹਜ਼ਮ ਨਾ ਹੋਇਆ ਤਾਂ ਨੀਂਦ ਨਹੀਂ ਵਧੀਆ ਆਵੇਗੀ, ਨੀਂਦ ਨਾ ਵਧੀਆ ਆਈ ਤਾਂ ਸਰੀਰ ਦੀ ਜਿਹੜੀ ਰਿਕਵਰੀ ਨਹੀਂ ਹੁੰਦੀ, ਸਰੀਰ ਥੱਕਿਆ ਥੱਕਿਆ ਰਹਿੰਦਾ, ਉਹਦੇ ਨਾਲ ਅਗਲੇ ਦਿਨ ਦੀ ਆਊਟਪੁੱਟ ਘੱਟ ਜਾਂਦੀ ਹੈ, ਸਟਰੈਸ ਵੱਧਦਾ ਅਤੇ ਇੱਥੋਂ ਸਮੱਸਿਆਵਾਂ ਜਿਹੜੀਆਂ ਪੈਦਾ ਹੁੰਦੀਆਂ। ਖਾਣ ਪੀਣ 'ਤੇ ਕੰਟਰੋਲ ਕਰੋ, ਸਿਰਫ ਸਵਾਦ ਦੇ ਤੌਰ 'ਤੇ ਨਾ ਵੱਧ ਖਾਓ।
ਪ੍ਰੋਸੈਸਡ ਦੇ ਜਿਹੜੇ ਪੈਕਡ ਫੂਡ ਆਈਟਮ ਹੈ, ਜਿਹੜੇ ਬਾਜ਼ਾਰੂ ਆ, ਜਿਹੜੇ ਇੰਡਸਟਰੀ ਦੇ ਵਿੱਚੋਂ, ਕਿਸੇ ਕਾਰਖਾਨੇ ਦੇ ਵਿੱਚੋਂ ਜਾਂ ਕਿਸੇ ਫੈਕਟਰੀ ਦੇ ਵਿੱਚੋਂ ਬਣ ਕੇ ਤਿਆਰ ਹੋ ਕੇ ਆਉਂਦੇ ਆ, ਉਹਨਾਂ ਨੂੰ ਤਾਂ ਤੁਸੀਂ ਦੂਰੋਂ ਹੀ ਸਲਾਮ ਕਰ ਦਿਓ। ਜਿਹੜੀ ਚੀਜ਼ ਧਰਤੀ 'ਤੇ ਪੈਦਾ ਹੁੰਦੀ ਹੈ ਜਾਂ ਧਰਤੀ ਦੇ ਉੱਪਰ ਜਿਹੜੀਆਂ ਫਸਲਾਂ, ਪੇੜ ਪੌਦੇ ਕੁਦਰਤ ਨੇ ਜਿਹੜੇ ਲਾਏ ਹੋਏ, ਉਹਨਾਂ 'ਤੇ ਪੈਦਾ ਹੁੰਦੀ ਹੈ, ਉਹਨਾਂ 'ਤੇ ਲੱਗਦੀ ਹੈ, ਉਹਨਾਂ ਦਾ ਤੁਸੀਂ ਉਸੇ ਹੀ ਰੂਪ ਦੇ ਵਿੱਚ ਸੇਵਨ ਕਰੋ, ਉਸੇ ਹੀ ਰੂਪ ਦੇ ਵਿੱਚ ਉਹਨੂੰ ਕੰਜ਼ਿਊਮ ਕਰੋ, ਉਹ ਤੁਹਾਡੇ ਲਈ ਬੈਸਟ ਹੈ। ਕੁਝ ਕੁ ਇਹਦੇ ਲਈ ਰੈਮੀਡੀਜ਼ ਹੈ, ਦੇਸੀ ਨੁਸਖੇ ਹੈ, ਜਿਵੇਂ ਕਿ ਅਰਜਨ ਸਾਲ ਦੀ ਜੇਕਰ ਚਾਹ ਬਣਾ ਕੇ ਪੀਤੀ ਜਾਵੇ, ਚਾਹ ਨੂੰ ਆਯੁਰਵੈਦ ਦੇ ਵਿੱਚ ਕਾੜ੍ਹੇ ਦੇ ਤੌਰ 'ਤੇ ਲਿਆ ਗਿਆ, ਤਾਂ ਉਹ ਜਿਹੜਾ ਕਾੜ੍ਹਾ ਜਾਂ ਉਹ ਜਿਹੜੀ ਚਾਹ ਹੈ, ਜਿਵੇਂ ਆਮ ਆਪਾਂ ਚਾਹ ਬਣਾਉਂਦੇ ਹਾਂ, ਚਾਹ ਪੱਤੀ ਦੀ ਥਾਂ 'ਤੇ ਤੁਸੀਂ ਇਹਦੇ ਵਿੱਚ ਅਰਜਨ ਸਾਲ ਦਾ ਜਿਹੜਾ ਪਾਊਡਰ ਪਾ ਸਕਦੇ ਹੋ। ਇਹ ਤੁਹਾਡੀ ਹਾਰਟ ਰਿਲੇਟਡ ਜਿੰਨੀਆਂ ਵੀ ਸਮੱਸਿਆਵਾਂ, CHOLESTEROL ਹੋਇਆ, ਹਾਈ BP ਹੋਇਆ, ਲੋ BP ਹੋਇਆ, ਦਿਲ ਦੀ ਧੜਕਣ ਵਧਣਾ, ਖੂਨ ਦਾ ਜਿਹੜਾ ਹੈਗਾ ਕਲੋਟਿੰਗ ਉਹਨੂੰ ਰੋਕਣਾ, ਬੰਦ ਨਾੜੀ ਨੂੰ ਖੋਲ੍ਹਣਾ, ਇਹ ਸਭ ਤਰ੍ਹਾਂ ਦੀਆਂ ਸਮੱਸਿਆਵਾਂ ਨੂੰ ਹੀ ਠੀਕ ਕਰਦਾ। ਇੱਕ ਦਾਲਚੀਨੀ, ਸਿਨੇਮਨ, ਇਹ ਬਹੁਤ ਫਾਇਦੇਮੰਦ ਹੈ, ਕੁਦਰਤ ਵੱਲੋਂ ਦਿੱਤੀ ਹੋਈ ਇਹ ਬਲੱਡ ਥਿਨਰ ਹੈ। ਇਹਦੀ ਤੁਸੀਂ ਵਰਤੋਂ ਜ਼ਰੂਰ ਕਰੋ, ਖਾਸ ਕਰਕੇ ਸਰਦੀਆਂ ਦੇ ਵਿੱਚ। ਇਹ ਖੰਘ ਜ਼ੁਕਾਮ ਤੋਂ ਬਚਾਅ ਕਰਦੀ, ਤੁਹਾਡੀ ਡਾਈਜੈਸ਼ਨ ਨੂੰ ਵੀ ਇੰਪਰੂਵ ਕਰਦੀ ਹੈ ਅਤੇ ਖੂਨ ਨੂੰ ਪਤਲਾ ਕਰਦੀ, ਉਨਾ ਕੁ ਪਤਲਾ ਕਰਦੀ ਜਿੰਨਾ ਕਿ ਕੁਦਰਤੀ ਤੌਰ 'ਤੇ ਚਾਹੀਦਾ। ਜੇ ਆਪਾਂ ਕੋਈ ਟੇਬਲੇਟ ਵਗੈਰਾ ਲੈਂਦੇ ਹਾਂ ਤਾਂ ਉਹ ਆਪਾਂ ਜੇ ਵੱਧ ਲੈ ਲਈ ਡੋਜ਼ ਉਹਦੀ, ਤਾਂ ਉਹ ਆਪਣੇ ਖੂਨ ਨੂੰ ਜ਼ਿਆਦਾ ਪਤਲਾ ਕਰ ਦਿੰਦੀ, ਪਰ ਇਹ ਜਿਹੜੀ ਹੈਗੀ ਹੈ ਦਾਲਚੀਨੀ ਕੁਦਰਤੀ ਜੜੀ ਬੂਟੀ ਹੈ, ਇਹ ਸਰੀਰ ਦੇ ਵਿੱਚ ਬਲੱਡ ਨੂੰ ਉਨਾ ਹੀ ਪਤਲਾ ਕਰਦੀ ਜਿੰਨੀ ਦੀ ਲੋੜ ਹੈ। ਅਤੇ ਇਹਨੂੰ ਤੁਸੀਂ ਖਾਣ ਦੇ ਵਿੱਚ ਵਰਤੋ ਜ਼ਰੂਰ।